अंदर लेट और तो लेट हो गए से कोई गल नहीं भाई जी लेट हो गए से कोई चक्कर नहीं कोई ना कोई ਕੰਡਾ ਘਰੋਂ ਗਿਆ। ਨੋਬ ਲਾਉ। ਅੱਪੀ ਜੀ ਨੂੰ ਕਿਸੇ ਨਾਲ ਨਹੀਂ। ਅਸੀਂ ਜਰੂਰ ਕਰਾਂਗੇ। ਕੱਲ ਉੱਤੋਂ ਆ ਰਹੇ ਹਾਂ। ਜੀ ਮਾਸੇ ਜੀ ਨੂੰ। ਹੋਰੋਂ ਸੇ ਕੋਈ ਅਧਿਕਾਰ ਪ੍ਰਵਾਸ ਨੇ। ਮੈਂ ਗੱਲ ਕਰੂੰ। ਕੋਈ ਬਾਕੀ ਜੇ ਤੁਸੀਂ ਇੱਥੇ ਪਹੁੰਚੇ ਹੋ। ਕੀ ਕਰਨਾ ਚਾਹੋਗੇ ਕਿ ਗੁਰੂ ਘਰ ਆ ਜਾਏ ਤੁਹਾਨੂੰ ਕੁੜੀਆਂ ਲੰਗਾਣੇ ਅਮਰੀ ਬੱਚੇ ਲਾਏ ਗੁਰੂ ਨੂੰ ਪਉ ਨਹੀਂ ਆ ਸਕਦਾ ਆਰਾਮ ਦਾ ਹਰੂ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕੋਈ ਨਾ ਬੱਚੇ ਦਾ ਵਰਤ ਹੋਇਆ ਉਹ ਕੰਨੀਆਂ ਸੀ ਜੀ ਕਿ ਤਦੋਂ ਵੀ ਪਰਤਾਇ ਨੱਬੂ ਆਹਾਰਾ ਤੇ ਸ਼ੀਰ ਘਰ ਲੈ ਜਾਈਏ ਹਾਂ ਉਸੇ ਤੁਮ ਨੂੰ ਨੋਮੀ ਆਦੀ ਪੂਰੀ ਕਰਨ ਲਈ ਜੀ ਦੇ ਸਰਬੰਤੋਂ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਕਿਸੇ ਨੂੰ ਦੇਖਦੇ ਇਦਾਂ ਸਿੱਧ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋ ਜੀ ਤਾਂ ਤੁਸੀਂ ਲੋਕ ਸਮਝਣਾ ਵੀ ਆ ਗਿਆ ਉੱਪਰ ਕਿ ਲੋਕ ਮਾਰੀ ਵਾਲਾ ਹੋ ਜੀ ਨਾ ਤਾਂ ਮੈਨੂੰ ਰੋਟ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਹੈ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਸ ਹੀ ਵੱਲੋਂ ਵੀ ਆਈ ਸੀ ਪਰ ਪਰੰਤੂ ਮੈਂ ਮੇਰੀ ਇੱਕ ਇਨੀਸ਼ੀਅਲ ਸਮੇਂ ਬੱਚਾ ਲੈਣਾ ਸੀ ਕਿਉਂਕਿ میرا ਜਿਹੜਾ ਆਪਣਾ ਘਰ ਵਾਸਿਸ ਤੇ ਮੈਂ ਸਿੱਧੂ ਦੇ ਮੇਜਕ ਦਾ ਕੰਮ ਹੈ ਸਾਰੇ ਖੇਲ ਰਿਆ ਕੁਲੇ ਪਰ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਨੋਟੀ ਕਾਰੋਬਾਰ ਨੂੰ ਸਮਾਜ ਦੇ ਲੋਰਸ ਇਹਦਾ ਕਰ ਤੇ ਕਿ ਮੈਂ ਫਿਜ਼ੀਕਲੀ ਥੋੜਾ ਜਿਹਾ ਇੰਨਾ ਜਿਆਦਾ ਖਤਮ ਨਹੀਂ ਸੀ ਤੁਹਾਨੂੰ ਲੱਗਿਆ ਵੀ ਮੈਂ ਇਹ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਿਕਲ ਕਰੇ ਚੇਰ ਦੇਖ ਲਾਂਗਾ ਪਰੰਤੂ ਪਹਿਲਾਂ ਏ ਥ੍ਰੀ ਲਿਬਿਜਨ ਨੂੰ ਮੌਜੂਦ ਕਰਨਾ ਥੋੜਾ ਜਿਆਦਾ ਤਪ ਜੀ ਰਾਜਾ ਬਣੀ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾ ਅੱਲੋ ਬਿਲਕੁਲ ਕਰਾਂਗੇ ਜਿੰਨਾ ਕਿ ਸਮਾਂ ਲੱਗੂਗਾ ਜੀ ਉਹ ਆਪ ਵੀ ਸਾਰਿਆਂ ਨਾਲ ਹੀ ਆਪਨੇ ਜਾਇ ਤਨੀ ਸਾਹਿਬ ਹੋਣਾ ਪਾਈ ਗਿੰਦ ਹੋਣਾ ਪਾਰਟੀ ਨਾਲ ਸਾਰਿਆਂ ਨਾਲ ਬੜੀ ਆਜ ਨੇ ਬਸ ਇਹ ਮਾਰਾ ਈ ਬismillah ਲੈਨੇ ਉਸ ਤੇ ਇੱਕ ਹੋਰ ਇੱਕ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੋਂ ਹੁੰਦੀ ਹੈ ਤਾਂ ਉਹਦਾ ਬਹੁਤ ਵੱਡਾ ਮਹੱਤਵ ਹੈ ਸਾਡੇ ਦੇ ਖੇਤਰਾਂ ਜਿਹਾ ਕਿ ਜਿਹੜਾ ਲੈ ਕੇ ਨਿਕਲ ਗਿਆ ਜਿਸਨੂੰ ਜਿਹੜਾ ਗੁਰੂ ਦੇ ਸਰਪੰਨ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਭਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦੇ ਗੁਰੂ ਦੇ ਦਰ ਤੇ ਇੱਥੇ ਸਿੱਧੂ ਭਾਈ ਵੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗਾਲਕਤ ਸਿੰਘ ਦੇ ਦਰਸ਼ਨ ਕਰੇ ਕਰੇ ਸੀ ਬਿਲਕੁਲ ਉਸ ਵੇਲੇ ਵੀ ਸਿੱਧੂ ਭਾਈ ਨਾਲ ਸੀ ਤਾਂ ਅੱਜ ਕੋਈ ਤੁਸੀਂ ਕਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਤਾ ਅੱਜ ਮੰਚ ਕੀ ਆ ਕੀ ਜੋ ਕੇਂਦਰ ਤੇ ਸਰਕਾਰ ਤੋਂ ਕੀ ਮੰਗ ਕਰਦੇ ਕਿ ਕਦੇ ਤੱਕ ਹਿਸਾਬ ਕਿਉਂ ਨਹੀਂ ਲਿਆ ਹਿਸਾਬ ਦਾ ਤਾਂ ਤੁਸੀਂ ਦਿੱਤਕ ਸਪੋਰਟ ਦੇ ਗਵਰਨਮੈਂਟ ਆ ਲਾ ਐਂਡ ਆਊਟਰ ਦੀ ਜਿਹੜੀ ਹਾਲਤਾ ਬਹੁਤ ਜ਼ਿਆਦਾ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫ ਨਾਉਣ ਲਈ ਸਰਕਾਰ ਨੇ ਪੇਸ਼ ਕਰਤਾ ਕਿ ਸਾਡੀ ਗਲਤੀ ਦੇ ਨਾਲ ਸਿਦੂ ਦੀ ਮੌਤ ਹੋਈ ਤੇ ਜੀਐਸ ਦੀ ਸਕਿਉਰਟੀ ਵਿਦਰਾ ਕਿ ਕਿ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ ਗੜ ਕੇ ਉਸ ਕੋ ਪਹਿਲਾਂ ਸੀ 15 ਦਿਨ ਤੋਂ ਬਿਨਾਂ ਕੰਮ ਨਹੀਂ ਕੀਤਾ ਸੀ। ਤੁਹਾਨੂੰ ਕਿਸੇ ਨੇ ਨਹੀਂ ਮਾਰਿਆ ਕਿਸੇ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮਨੋਇਕ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ। ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਬਲਪੇਜ ਪੰਨੀ ਹੈਗੇ, মিডিਆ ਸਲਾਟਾਰਾ ਉਹ ਮੈਡਮ ਨੂੰ ਸੀ ਹੋ ਗਈ ਜੇ ਇੱਕ ਸਰਬਾ ਬਧਵਾ ਸਾਰਾ ਸਾਰ। ਇਹਨਾਂ ਨੇ ਸਾਰਿਆਂ ਦੇ ਇਸ ਪਲਾਨਿੰਗ ਦੇ ਤਹਿਤ ਜਿਹੜੀ ਇਹਦੀ ਸਕੋਪੀ ਵਿਡਰਾ ਕਰਕੇ ਉਹਨੂੰ ਕੀ ਤਸਵੀਰ ਦਾ ਨੁਕਸਾਨ ਹੋ ਜਾਵੇ। ਔਰ ਮਾਸੂਮ ਸਾਊਥ ਨੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾਸਾਰ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮੁੱਲਜਮ ਹੈ ਸੱਤ ਤੇ ਅਕਸ ਤਰੀਕ ਦੀ ਰਾਤ ਨੂੰ ਉਹ ਘਰ ਤੋਂ ਬਾਹਰ ਆਂਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਉਤਰਾਜ ਵੀ ਕਰ ਦਿੱਤਾ ਹੋਰ ਸਮਾਜਿਕ ਕੋਡ ਨੇ ਵੀ 11 ਕਾਨੂੰਨੀ ਹੈਗਾ YouTube ਤੇ ਮਾਰਾ ਅਸਰ ਪੈ ਰਿਹਾ ਪਰ ਫਿਰ ਵੀ ਸਟਾਟਸ ਤੋਂ ਮਸਲੀ ਹੋ ਰਹੀ ਹੈ ਅੱਜ ਤੱਕ ਵੀਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੇ ਇਹ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਸਟਰ ਇਹ ਰਲੇ ਹੋਏ ਨੇ ਜਾਂ ਸਿਰਫ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰੇ ਇਹਨਾਂ ਲੋਕਾਂ ਦਾ ਇਹ ਦੌਰ ਜੀ ਅੱਜ ਦਰੰਗਸ ਪਾਤਸ਼ਾਹ ਅੱਗੇ ਝੋਲੀ ਪਰ ਕਿੰਨੀ ਘੇਰੇ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ ਬੜਾ ਅਰਦਾਸ ਹੋ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਬਿਸ਼ੇਪਰ ਵੀ ਸਾਡੀ ਕਮਿਊਨਿਟੀ ਨੇ ਘੋਰੇ ਕਾਲਿਆਂ ਨੇ ਸਭ ਦੀ ਅਰਦਾਸ ਕੀਤੀ ہمارا ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਵਹਿਰ ਕੀਤੀ ਆਪਾਂ ਨੂੰ ਦੁਬਾਰਾ ਫਿਰ ਬਸ ਜਾਣੇ ਵਿੱਚ ਕੀਤਾ ਮੈਂ ਗੁਰੂ ਮਾਰਾਇਦਾ ਸ਼ੁਕਰਾਨਾ ਦਾ ਕੰਮ ਇਹਦੇ ਪੁਰਾਣੇ ਦਸਤੇ ਵਿੱਚ ਸੁਖਮਾਰਾ ਇਤਿਹਾਸ। ਕੋਈ ਗੀਤ ਕਿੰਨਾ ਕਿ ਸੁਣਦੇ ਉਹ ਇਸੇ ਲਈ ਕਿ ਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨੀ। ਕਿਉਂਕਿ ਮੈਂ ਐਕਚੁਅਲੀ ਜਦੋਂ ਇਹ ਦੇ ਨਾਲ ਸੱਚ ਬੋਲਣਾ ਹਨ ਤਾਂ ਮੇਰੇ ਦਿਲ ਧੜਕੀ ਦੇ ਖੜਾ ਹਾਂ। ਮੈਂ ਹੁਣ ਇਹ ਗੀਤ ਸੁਣਦਾ ਨਾ emoशनल ਹੋ ਜਾਂਦਾ। ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਵੀ ਵਾਇਸ ਸੁਣਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਭਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕੁਝ ਸੁਣ ਨਹੀਂ ਸਕਦਾ ਮੈਂ ਤਾਂ ਹੁਣ ਬੀਟੀਵੀ ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿ ਕਿ ਜੇ ਕਿ ਮੇਰੇ ਨਾਲ ਕਿਤੇ ਨੀਨਾ ਸਾਹਮਣੇ ਉਹਨੇ ਕਿਤੇ ਹੋੜ ਰਚਿੰਦਾ ਸਵੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਤੇ ਬਾਪ ਨੂੰ ਦੇ ਨਾਤੇ ਮੈਂ ਕਿਹਦੇ ਦੱਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹਦੇ ਦੂਰੇ ਦਿਓਂ ਦੇ ਪੇਸ਼ ਕਰ ਦਿੰਦਾ ਵੀ ਨਹੀਂ ਆ ਸਕਦਾ ਤਾਂ ਫਿਰ ਮੈਂ ਜਿਆਦਾ ਵਧੀਆ ਟਾਂਗੇ ਮੈਂ ਲੈ ਲੈਂਦਾ ਤੇ ਮੈਂ ਸੁੰਦਰਮਾ ਤਾਂ ਉਹ ਵੀ ਐਸੇ ਸੁੰਦਰਮਾ ਕੋਈ ਦਿਮਾਗ ਤੇ ਸਮਾ ਨਿੱਕਾ ਵੀ ਗੜ੍ਹ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਾਂ ਜੀ ਜੀ ਮੈਂ ਹਾਲੇ ਚੋਂ ਤਾਂ ਹਨਾ ਮਾਲਕ ਕਿਰਪਾ ਕਰਨਗੇ ਸੋਦੇ ਰਸਤੇ ਬਣਾ ਲੈਗੇ ਜੀ ਤਾਂ ਮਾਰਾ ਗੁਰੂ ਨਾਰਾਇਣ ਸ ਰਾਮਬਾਬ ਜੀ ਕੋ ਸਾਧਾਰਨ ਮਿਲ ਸਕਦਾ ਸੀ ਇਹ ਤਰ ਕੀ ਇੱਕ ਗੱਲ ਕਰੀਏ ਤਾਂ ਜਦੋਂ ਰਾਜ ਉਪੀ ਸੀ ਕਿ 2022 ਦੇ ਚੋਣਾਂ ਚੀਏ ਉਸੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਨੀਂਦ ਕੀਤੀ ਪੰਚਾਇਤ ਦਾ ਹੁਣ ਫਿਰ ਚੋਣਾਂ ਨੇ ਕਿਤਨਾ ਕਿਤੇ ਸਮਝ ਆਦ ਹੁੰਦਾ ਕਿ ਚਿੱਟਾ ਕਿੱਥੇ ਪਾ ਗਏ ਅਸੀਂ ਸਾਰਾ ਐਸੇ ਤਰੀਕੇ ਨਾਲ ਵਸਤ ਉਹ ਬੇਚਰਦਾ ਸੀ ਜੀ ਫਰਾਂ ਉਹ ਵੀ ਅਰਾਈ ਕਿਸੇ ਕਰੇ ਗੜਗੜ ਕੇ ਸੱਤ ਲੋਕੀ ਚਲਸੀਆ ਤੇ ਵੀ ਆਉਟਰ ਤੋਂ ਲਿਫਟਾਂ ਵਿੱਚ ਨਾ ਐਸਾ ਕਮਾਉਣ ਦੇ ਤੋਂ ਪੱਗਾਂ ਦੇਣੀਆਂ ਲੱਗਦੇ ਕਿ ਸਮਾਜਿਕ ਮੁੱਲਾਂ ਦੀ ਜਿੱਤ ਕੋਈ ਮੂਰੀ ਉਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲ ਰਿਹਾ ਉਹ ਸੋਚਦਾ ਸੀ ਵੀ ਪੈਸਾ ਕਮਾਉਣ ਦਾ ਬਿਲਕੁਲ ਸਾਰਾ ਇਂਤਜ਼ਾਮ ਆਪਣੇ ਕੋਲ ਹੈਗਾ ਹੁਣ ਮੈਂ ਬਹੁਤ ਅੱਛੀ ਅਮਿੰਟ ਕਰ ਰਿਹਾ ਤਾਂ ਜੇ ਮੈਂ ਜਾਮਾ ਤੇ ਦਿੱਤੇ 50% ਕਾਤੇ ਕਿ ਮੈਂ ਰਾਏ ਕੀ ਦੇ ਅਰਥ ਬਦਲਦੇ ਸ਼ਾਇਦ ਜੇ ਪੰਜ ਚਾਰ ਰਹਿੰਦਾ ਤਾਂ ਉਹ ਜਿਹੜੇ ਸਾਹਮਣੇ ਹਨ ਅਸੀਂ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦੇ ਸੀ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਗਈ ਹੈ ਉਸ ਤੋਂ ਬਾਅਦ ਨਾਲ ਇੱਕ ਐਕਟ ਬਈ ਕਈ ਵਾਰੀ ਆਈ ਹੈ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਜਿਹੜਾ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਕੰਨਾਂ ਦੇ ਪਿੱਛੇ ਆਈ ਜੀ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਜੋ ਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਖੜਾ ਪ੍ਰਚਾਰ ਕਰਦੇ ਸੀਗੇ ਤਾਂ ਜੇਕਰ ਇਹ ਨੀਤੀ ਰਾਜਨੀਤੀ ਲੈ ਦੇ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਤੇ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ